ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਣੀਏ ਦੇ ਵਿੱਚ। ਰਣੀਏ ਪਿੰਡ ਦੇ ਵਿੱਚ ਆ, ਗਿੱਲ ਡੈਰੀ ਫਾਰਮ ਤੇ ਇਸ ਟਾਈਮ ਮੌਜੂਦ ਆ, ਹੈਪੀ ਵੀਰ ਦੇ ਕੋਲੇ ਆ। ਵਪਾਰ ਦਾ ਕੰਮ ਆ। ਲੈ ਵੀ ਮਿੱਤਰੋ, ਅੱਜ ਵਪਾਰ ਲੈਣ ਦੇ ਵਿੱਚ ਨਾ ਤੁਹਾਨੂੰ ਤਿੰਨ ਜਾਨਵਰ ਦਿਖਾਊਂਗਾ। ਤਿੰਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਜਿਹੜੀ ਸਾਹਮਣੇ ਤੁਸੀਂ ਸਕਰੀਨ ਦੇ ਉੱਤੇ ਬੂਰੀ ਮੱਝ ਦੇਖਦੇ ਪਏ ਆ, ਬੂਰੀ ਹੋਈ ਇਹਦੇ ਮਗਰ ਕੱਟੀ ਆ, ਬਹੁਤ ਵੱਡੇ ਢਾਂਚੇ ਦੀ, ਚੰਗੇ ਦੁੱਧ ਦੇ ਰਿਕਾਰਡ ਵਾਲੀ ਮੈਂ ਆ ਮਿੱਤਰੋ। ਅੱਜ ਵੀ ਇਹਦੇ ਥੱਲੇ ਤਿਆਰ ਆ ਜਿਹੜਾ ਦੁੱਧ, ਉਹ ਚੰਗਾ ਦੁੱਧ ਤਿਆਰ ਆ ਕਰਮ ਵਾਲੀ ਦੇ ਥੱਲੇ। ਕਿੰਨੇ ਦਿਨਾਂ ਦੀ ਸੂਈ ਆ, ਪਹਿਲਾਂ ਆਪਾਂ ਇਹਦੇ ਬਾਰੇ ਜਾਣਕਾਰੀ ਲੈਣੀ ਆ, ਫਿਰ ਆਪਾਂ ਕਾਲੀਆਂ ਮਈਆਂ ਵੇਖਾਂਗੇ ਦੋ। ਪਹਿਲਾਂ ਇਹਦੇ ਤੇ ਹੀ ਮਿਲਦੇ। ਸਤਿ ਸ਼੍ਰੀ ਅਕਾਲ ਹੈਪੀ ਬਾਈ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਠਾਕ।
ਹੈਪੀ ਬਾਈ ਡੰਡਾ ਪਾਸੇ ਲਾ ਦੇ ਵੀਰੇ। ਹੋਰ ਠੀਕ ਠਾਕ ਆ ਭਰਾ?
ਹਾਂ ਹਾਂ ਬਾਈ, ਠੀਕ ਠਾਕ।
ਠੀਕ ਆ। ਹੈਪੀ ਵੀਰੇ, ਬੂਰੀ ਮੱਝ ਦੇ ਬਾਰੇ ਦੱਸੀ ਮੈਨੂੰ, ਕਿੰਨਵਾਂ ਸੂਆ ਸੂਈ ਆ, ਕੀ ਡਿਟੇਲ ਆ?
ਬੂਰੀ ਮੈਂ ਬਾਈ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ ਹੈ।
ਹਾਂ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਤੀਜਾ ਕਹਿ ਕੇ ਦਿੱਤੀ ਆ, ਚੌਥਾ ਵੀ ਹੋ ਸਕਦੀ ਆ ਬਾਈ।
ਠੀਕ ਆ ਵੀਰੇ, ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਮੰਗਲਵਾਰ ਦੀ ਰਾਤ ਨੂੰ ਸੂਈ, ਅੱਜ 6 ਦਿਨ ਬਣਦੇ ਇਹਨੂੰ ਸੂਈ ਨੂੰ। ਦੰਦ ਪੱਟ ਕੇ ਬੱਚੇ ਦੇ ਦਿਖਾ ਦਾਂਗੇ, ਨਾੜੂਗਾ ਬਿਲਕੁਲ ਬੱਚਿਆਂ ਨਾਲ ਆ, ਮੈਂ ਇਹਨੇ ਪੱਟਤਾ ਵੇ।
ਮੰਗਲਵਾਰ ਦੀ ਰਾਤ ਨੂੰ ਸੂਈ ਆ। ਠੀਕ ਆ ਬਾਈ।
ਹਾਂ,
ਤੇ ਵੀਰੇ ਮਗਰ ਇਹਦੇ ਕੱਟੀ ਆ ਬਾਈ?
ਮਗਰ ਬੂਰੀ ਕੱਟੀ ਆ ਵੀਰੇ।
ਠੀਕ ਆ ਬਾਈ, ਕਿਆ ਬਾਤ ਆ। ਕਿੰਨਾ ਦੁੱਧ ਤਿਆਰ ਆ ਵੀਰੇ ਹੁਣ ਇਸ ਟਾਈਮ?
ਵੀਰੇ ਅੱਜ 6ਵੇਂ ਦਿਨ ਹੈ, ਥੱਲੇ ਹੋਊ ਤਾਂ 16 ਪਰ 15 ਕਹਿ ਕੇ ਆਪਾਂ ਜੇ ਕਹਿੰਦੇ ਐਂ ਲੈਣੀ ਆ ਤਾਂ ਐਂ ਲੈ ਲੈ, ਨਹੀਂ ਆਪਣਾ ਤੈਨੂੰ ਤੇਰੇ ਨਾਲ ਪਹਿਲਾਂ ਵੀ ਗੱਲ ਹੋਈ ਆ ਵੀ ਵੇਚਣ ਦਾ ਕੋਈ ਇਰਾਦਾ ਨਹੀਂ ਹੈਗਾ ਅਜੇ।
ਠੀਕ ਆ,
20 ਕਿਲੋ ਚਵਾ ਕੇ ਦੇਵਾਂ ਘਰੋਂ ਮੈਂ ਤਾਂ।
ਠੀਕ ਆ ਬਾਈ। 20 ਕਿਲੋ ਦੁੱਧ ਚਵਾ ਕੇ ਹੈ।
ਹਾਂ ਹਾਂ
ਠੀਕ ਆ ਬਾਈ, ਠੀਕ ਆ। ਦੇ ਦੂਗੀ ਦੁੱਧ ਮੈਂ 20 ਕਿਲੋ ਹਨਾ ਬਾਈ?
ਹਾਂ, ਬੜੇ ਆਰਾਮ ਨਾਲ ਬਾਈ।
ਮੈਂ ਟੌਰਾ ਨਾਲ ਦੇ ਦੂਗੀ ਯਾਰ।
ਹਾਂ,
ਲੇਵਾ ਬੜਾ ਚੰਗਾ ਹਨਾ।
ਲੇਵਾ ਤਾਂ ਵੀਰੇ ਇੱਥੋਂ ਲੈ ਕੇ ਤੇ ਇੱਥੋਂ ਅੱਗੇ ਤੱਕ ਆ
ਲਿਬਾਸ ਲਬੂਸ ਬਹੁਤ ਚੰਗਾ ਯਾਰ ਹਨਾ। ਤੇ ਬਾਈ ਕਿੰਨੇ ਦੀ ਦੇ ਦਈਏ ਵੀਰੇ?
ਵੀਰੇ। ਇਹਦਾ ਅੱਜ ਦਾ ਹੁਣ ਦਾ ਮੁੱਲ ਇੰਨੇ ਦੁੱਧ ਤੇ ਉਹ 2,20,000 ਰੁਪਏ ਦੀ ਮੈਂ ਦੇਵਾਂਗੇ। 20,000 ਦੀ। ਜੇ ਕਹਿੰਦੇ 20 ਕਿਲੋ ਦੁੱਧ ਚੋ ਕੇ ਲੈਣੀ ਆ ਤਾਂ ਸੌਦਾ ਕਰ ਲਵੇ, ਕੰਡਾ ਲਿਆਵੇ, 4 ਟਾਈਮ 5 ਟਾਈਮ ਇੱਥੇ ਚਵਾ ਕੇ ਦੁੱਧ ਦੇਵਾਂਗੇ।
2,20,000। ਠੀਕ ਆ ਬਾਈ, 20 ਕਿਲੋ ਚੋ ਕੇ ਲੈਣੀ। ਹਾਂ ਹਾਂ
ਆਪਣਾ ਕੋਈ ਉਹ ਕੰਮ ਨਹੀਂ ਹੈਗਾ। ਆਪਾਂ ਕਈ ਬੰਦੇ ਆਪਾਂ ਨੂੰ ਵੀਡੀਓ ਦੇ ਜ਼ਰੀਏ ਦੇਖ ਰਹੇ ਆ ਵੀ ਕਹਿਤਾ ਤੇ ਚਵਾਉਣਾ ਨਹੀਂਗਾ, ਚਵਾ ਕੇ ਦੇਵਾਂਗੇ।
ਹਾਂ,
ਮੈਂ
ਵੀ ਮੰਨ ਲਾ ਜੇ ਅੱਜ 15 ਕਿਲੋ ਤੇ ਲੈਣੀ ਹੈ ਤੇ 2,20,000 ਦੀ, ਤੇ ਜੇ 20 ਕਿਲੋ ਦੁੱਧ ਚੋ ਕੇ ਲੈਣਾ ਫਿਰ ਸੌਦਾ ਹੋਰ ਹੋਊਗਾ।
2,20,000 ਦੀ ਆ, 6 ਦਿਨਾਂ ਦੀ। ਹਾਂ, 6 ਦਿਨਾਂ ਦੀ ਸੂਈ ਥੱਲੇ ਵੀਰੇ 15 ਕਿਲੋ ਤਿਆਰ ਅੱਜ। ਬਹੁਤ ਵੱਡੀ ਗੱਲ ਆ, ਹਜੇ ਕਾਰ ਚੱਲਣਾ, ਮੈਂ 20 ਤੋਂ ਬਾਹਰ ਜਾਊਗੀ, ਆਪਾਂ 20 ਕੇ ਚਵਾ ਕੇ ਦੇਵਾਂਗੇ ਘਰੋਂ।
ਕਿਆ ਬਾ, 20 ਕਿਲੋ 22 ਕਿਲੋ ਦੁੱਧ ਟੌਰਾ ਦੇ ਦੂ। ਹੂੰ ਹੂੰ
ਕੋਈ ਸੌਦਾ ਕਰ ਲਵੇ, ਸਾਈ ਬਿਆਨਾ ਕਰ ਲਵੇ, 20 ਚੋ ਕੇ ਲੈ ਜਾਵੇ।
ਠੀਕ ਹੈ ਬਈ, ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ ਇਹਨੂੰ ਖੋਲੀ। ਲੈ ਵੀ ਮਿੱਤਰੋ, ਤੀਜਾ ਲਾ ਲਿਓ ਸੂਆ ਜਾਂ ਚੌਥਾ ਲਾ ਲਿਓ, ਸੂਈ ਸਵਾਈ ਆ, 6 ਦਿਨਾਂ ਦੀ ਸੂਈ ਥੱਲੇ 16 ਕਿਲੋ ਆ, ਪਰ 15 ਕਿਲੋ ਪਾਈ ਜਾਂਦਾ ਆਪਾਂ ਦੇਵਾਂਗੇ। ਮਗਰ ਜਾਨਵਰ ਆ ਜਿਹੜਾ, ਮਗਰ ਕੱਟੀ ਵੀ ਬੂਰੀ ਆ ਕਰਮ ਵਾਲੀ ਦੇ ਮਗਰ, ਦੇਖ ਸਕਦੇ ਹੋ ਤੁਸੀਂ। ਮੈਂ
ਬੂਰੀ ਕੱਟੀ ਵੀਰੇ ਇਹ ਕਹਿੰਦੇ ਦੇਣੀ ਆ ਛੱਡਣੀ ਆ, 30,000 ਦੀ ਬੂਰੀ ਕੱਟੀ ਅੱਜ ਰੱਖ ਲਾਂਗੇ।
30,000 ਦੇ ਵਿੱਚ ਹੈ।
ਹਾਂ, ਜੇ ਕਹਿੰਦੇ ਮਹੀਨੇ ਡੇਢ ਮਹੀਨੇ ਦੀ ਦੇਣੀ ਆ ਤਾਂ ਵੀ 5,000 ਰੁਪਏ 35,000 ਦੀ ਰੱਖ ਲਾਂਗੇ।
ਠੀਕ ਹੈ ਲੈ ਮਿੱਤਰੋ, ਜੇ ਤੁਸੀਂ ਅੱਜ ਕੱਟੀ ਦੇਣੀ ਆ 30,000 ਦੀ, ਜੇ ਮਹੀਨਾ ਚੋਣੀ ਆ ਮੈਂ, ਚੋਣ ਤੋਂ ਬਾਅਦ ਦੇਣੀ ਆ ਤਾਂ ਫਿਰ ਤੁਸੀਂ ਦੇਣੀ ਆ ਤਾਂ ਫਿਰ ਕੱਟੀ 35,000 ਦੀ। ਵੇਖੋ ਮੈਂ ਇਹਦਾ ਢਾਂਚਾ ਢੁੰਚਾ ਬਾਈ, ਲੇਵਾ ਲੂਵਾ, ਕਿਆ ਬਾਤ ਚੀਜ਼ ਆ ਯਾਰ, ਕਮਾਲ ਦੀ ਤਿਆਰੀ ਦੇ ਵਿੱਚ ਕਰਮਾਂ ਵਾਲੀ।
ਐਡੀ ਮੈਂ ਜੰਮਦੀ ਨਹੀਂ ਬਾਈ ਛੇਤੀ ਕਿਤੇ ਪਿੰਡ 'ਚ, ਕਿਤੇ ਮੱਥੇ ਦੇਖਣ ਨੂੰ ਲੱਗਦੀ ਆਪਣੇ ਹਨਾ।
ਨਹੀਂ ਜੰਮਦੀ ਬਾਈ। ਇੱਕ ਹੈ ਪੂਰੀ ਬਾਈ, ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਯਾਰ, ਇਹ ਗੱਲ ਹੈਗੀ, ਰਿਕਾਰਡ ਤੋੜ ਦੂਗੇ ਮੈਨੂੰ ਲੱਗਦਾ ਹਰਿਆਣੇ ਵਾਲੇ ਹੀ ਜਾਣਗੇ ਇਹਨੂੰ ਹੈ ਬਾਈ।
ਹਾਂ, ਬੂਰੀ ਪਿਓਰ ਆ ਵੀਰੇ, ਪਿਓਰ ਬੂਰੀ ਆ ਤੇ ਨਾਲ ਹੀ। ਵੇਖੋ ਬਾਈ, ਆਪਣੇ ਵੇਚਣ ਦਾ ਕੋਈ ਬਾਹਲਾ ਇਰਾਦਾ ਵੀ ਸਰਵੇ,
ਜਦੋਂ ਹੁਣ ਮੁੱਲ ਹੀ ਕਰਤਾ ਹੋਵੇ ਕੀ ਜਾਣੀ ਹੁਣ ਤਾਂ ਕਰਮ ਵਾਲੀ, ਹੁਣ ਰਹਿਣੀ ਵੀ ਨਹੀਂ ਹੈ। ਤੇ ਬਾਈ ਇਹ ਕਾਲੀ 2 ਨੰਬਰ ਤੇ ਮੈਂ
ਜੇ ਨਾ ਵੀ ਹੋਇਆ ਨਾ ਬਾਈ ਲਾਈਵ ਚਵਾਈ ਕਰਾਵਾਂਗੇ।
ਇਹਦੀ, ਠੀਕ ਆ ਬਾਈ।
ਹਾਂ,
ਆਹ 2 ਨੰਬਰ ਤੇ ਬਾਈ ਜਿਹੜੀ,
2 ਨੰਬਰ ਦੇ ਵਿੱਚ ਦੂਜਾ ਸੂਆ ਝੋਟੀ ਆ ਇਹ, ਤੇ ਦਿਨ ਲੈ ਜੂ ਇਹਦੇ 4 ਤੋਂ 5 ਦਿਨ ਇਹ।
ਠੀਕ ਆ ਵੀਰੇ, 4 ਤੋਂ 5 ਦਿਨ।
ਹਾਂ,
ਤੇ ਦੁੱਧ ਕਿੰਨਾ ਕੁ ਦੇ ਜੂਗੀ ਵੀਰੇ?
ਦੁੱਧ ਵੀਰੇ 13 ਕਿਲੋ ਬੜੇ ਆਰਾਮ ਨਾਲ ਝੋਟੀ ਦੇਊਗੀ, 11-12 ਕਿਲੋ ਮਾਲਕ ਪਹਿਲੇ ਸੂਏ ਦੱਸਦੇ ਆ।
ਠੀਕ ਆ ਵੀਰੇ, ਕੱਦ ਬਹੁਤ ਆ ਇਹਦਾ ਵੀ ਹਨਾ ਬਾਈ।
ਦਿਖਾ ਦੇ ਵੀਰੇ ਕੱਦ ਵੀਰੇ, ਤੈਨੂੰ ਮੈਂ ਅੰਦਾਜ਼ਾ ਲਵਾ ਦਿੰਦਾ ਨਾਲ ਖੜ ਕੇ।
ਹੂੰ ਹੂੰ
ਲੇਵਾ ਵੇਖ ਵੀਰੇ ਇਹਦਾ ਕਿੱਥੇ ਪਿਆ, ਹਜੇ ਝੋਟੀ ਨੇ ਬਹੁਤ ਕੁਝ ਕਰਨਾ ਇਹਨੇ।
ਹੂੰ ਇਹ ਕਿੰਨੇ ਦੀ ਦੇ ਦਈਏ ਵੀਰੇ?
ਕੱਦ ਦੇਖ, ਕੱਦ ਤਾਂ ਮੇਰੇ ਇੱਥੇ ਮੋਢੇ ਤੇ ਕਰਾਉਂਦੀ ਆ।
ਇਹ ਕਿੰਨੇ ਦੀ ਦੇ ਦਈਏ?
ਇਹਦਾ ਵੀਰੇ ਮੁੱਲ ਇੱਕ 20 ਕਰਾ ਲਓ, ਇੱਕ 30 ਕਰਾ ਲਓ, ਇੱਕ 5 ਦੀ ਝੋਟੀ ਦੇ ਦਿਆਂਗੇ।
ਇੱਕ 5 ਦੀ ਮਾਨਤਾ ਇਹਦੇ ਵਿੱਚੋਂ ਕੋਈ?
ਹਾਂ, ਮਾਨਤਾ ਨੇ ਇਹਦੇ ਵਿੱਚੋਂ ਵੀਰੇ ਆਏ ਗਏ ਵੀਰ ਦਾ ਕਿਸੇ ਦਾ ਕਰਦੇ ਆ ਕੋਈ ਨਹੀਂ
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਇਹਨੂੰ ਵੀ ਮੈਂ ਮੜਾ। ਇਹ ਸੂਆ ਦੂਜਾ ਕਿ ਤੀਜਾ ਬਾਈ?
ਵੀਰੇ। ਦੂਜਾ ਪਿਓਰ
ਠੀਕ ਹੈ, ਲੈ ਵੀਰੇ। ਲੈ ਮਿੱਤਰੋ, ਦੂਜਾ ਸੂਆ ਝੋਟੀ ਸੁੰਦੀ ਆ, ਸੂਣ ਦੇ ਵਿੱਚ ਦਿਨ ਕੱਢਦੀ ਆ 5-7 ਹਜੇ।
ਸੂਆ ਸਰ ਵੀ ਉਹੀ ਦੱਸਾਂਗੇ ਜਿਹੜਾ ਹੋਊਗਾ।
ਲੇਵੇ ਲੂਵੇ ਦੀ ਟਿਕਾਣੇ ਤੀਰ ਲਾਉਣਾ ਇਹਨੇ ਵੀ, ਹਜੇ ਕੱਦ ਬਹੁਤ ਆ ਝੋਟੀ ਦਾ, ਸਿੰਗ ਬਹੁਤ ਚੰਗਾ ਦੇਖ ਸਕਦੇ।
ਕੋਈ ਛੋਟੀ ਸਮਝ ਕੇ ਨਾ ਆਵੇ, ਕੋਈ ਛੋਟੀ ਆ।
1,05,000 ਦੀ ਮਿਲੂਗੀ। ਠੀਕ ਆ ਬਾਈ, 1,05,000 ਦੀ ਮਿਲੂਗੀ ਮਿੱਤਰੋ, ਟਿਕਾਣੇ ਦੇ ਐਨ ਜਮਾਂ।
ਜਿਆਲੀ ਦੇਖ ਕਿੰਨੀ ਆ ਵੀਰੇ ਯਾਰ, ਜਿੱਥੇ ਮਰਜ਼ੀ ਸਰਵੇ ਖੜਾ ਕੇ ਨਾ, ਜਿੱਥੇ ਮਰਜ਼ੀ ਝੋਟੀ ਥੱਲੇ ਲੈ ਬਹਿ ਜਾ
ਹੂੰ ਹੂੰ ਬੰਦੇ ਵੀਰੇ, ਬਹੁਤ ਚੰਗੀ ਆ ਯਾਰ ਵਾਕਈ ਬਈ। ਦੁੱਧ ਇਹਨੇ ਵੀ 13-14 ਦੇ ਜਾਣਾ ਹਨਾ ਬਾਈ।
ਵੀਰੇ। ਆਪਾਂ ਤਾਂ ਘੱਟ ਹੀ ਦੱਸ ਦਿੰਨੇ ਆ ਦੁੱਧ ਤਾਂ ਆਪਣੀ ਵੀਡੀਓ ਜਿੰਨੇ ਪਸ਼ੂ ਗਏ ਆ ਸਾਰਿਆਂ ਵੀਰਾਂ ਦੇ ਨੰਬਰ ਆ, ਕੋਈ ਪੁੱਛ ਲਵੇ, ਆਪਾਂ ਘੱਟ ਹੀ ਦੁੱਧ ਦੱਸ ਦਿੰਨੇ ਆ ਹਰੇਕ ਨੂੰ।
ਹੂੰ ਹੂੰ ਹੂੰ
ਮੁੜ ਕੇ ਆਏ ਤੋਂ ਗਲਤ ਕੰਮ ਹੋ ਜਾਂਦਾ, ਘੱਟ ਨਿਕਲੇ ਹਨਾ।
ਸਹੀ ਗੱਲ ਆ ਬਾਈ। ਬਾਈ ਆ 4 ਨੰਬਰ ਤੇ ਜਿਹੜੀ, 3 ਨੰਬਰ ਤੇ ਸੌਰੀ,
ਇਹ ਵੀ ਵੀਰੇ ਦੂਜਾ ਸੂਆ ਸੂਣੀ ਆ।
ਠੀਕ ਆ, ਇਹ ਕਿੰਨੇ ਦਿਨ ਲੈ ਜੂਗੀ ਬਾਈ?
ਇਹ ਵੀਰੇ ਮੇਰੇ ਤੋਂ ਗਈ ਵੀ ਆ, ਤੋਕੜ ਗੱਭਣ ਲਈ ਸੀ ਮੈਂ ਇਹ।
ਠੀਕ ਆ,
ਇਹ ਥੱਲੇ 9 ਕਿਲੋ ਦੁੱਧ ਸੀ, 2.5 ਮਹੀਨੇ ਗੱਭਣ ਸੀ, ਚੈੱਕ ਪਾਸ ਸੀਗੀ।
ਠੀਕ ਆ ਵੀਰੇ, ਤੇ ਠੀਕ ਆ।
ਹਾਂ, ਤੇ ਆਪਾਂ ਵਾਪਸ ਲਈ ਆਈ ਤੇਰੀਆਂ।
ਤੇ ਇਹ ਹੁਣ ਕਿੰਨਵਾਂ ਸੂਆ ਸੁੰਦੀ ਆ ਬਾਈ?
ਦੂਜਾ ਸੂਆ ਵੀਰੇ।
ਕਿੰਨੇ ਦਿਨ ਲੈ ਜੂਗੀ ਹਜੇ?
ਦਿਨ ਵੀਰੇ ਇਹ ਵੇਖੋ 2-3 ਦਿਨ ਕੱਢ ਵੀ ਸਕਦੀ ਆ, ਪਰ ਮੈਨੂੰ ਲੱਗਦਾ ਵੀ 2-3 ਦਿਨ ਇਹ ਲੈ ਜੂ ਝੋਟੀ।
ਹਾਂ ਠੀਕ ਆ ਬਾਈ, ਇਹ ਵੀ ਬੜੀ ਖਰੀ ਆ ਹਨਾ।
ਲੇਵਾ ਲੂਵਾ ਥਾਂ ਚਵਾਈ ਚੂਈ ਵੀਰੇ ਕੀਤੀ ਆਪਦੇ ਹੱਥੀਂ, ਬਾਹਲੀ ਪੋਲੀ ਆ, ਜਵਾਕ ਵੀ ਚੋਲੂ, ਠੰਡੀ ਸੀਲ ਹੈ, ਜਿੰਨੀ ਮਰਜ਼ੀ ਜਿੰਨੀ ਠੰਡੀ ਸੀਲ ਕਹਿ ਲਾ ਉਨੀ ਹੋਈ ਆ ਝੋਟੀ, ਜਿੱਧਰ ਮਰਜ਼ੀ ਬੈਠਾ ਰਹਿ।
ਹੂੰ ਹੂੰ ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਹੈਪੀ ਬਾਈ?
ਇਹਦਾ ਯੈਸ ਔਰ ਨੋ ਹੀ ਆ ਵੀਰੇ, 95,000 ਫਿਕਸ ਰੇਟ ਹੀ ਆ ਬਸ, 95,000 ਰੁਪਏ।
ਹਾਂ, 95,000 ਰੁਪਇਆ। ਕੱਢੀ ਬਾਹਰ ਤੋਰੀ ਵੀਰੇ। ਲੈ ਮਿੱਤਰੋ, ਇਹ 95,000 ਦੀ ਮਿਲੂਗੀ ਝੋਟੀ ਤੁਹਾਨੂੰ ਕਰਮਾਂ ਵਾਲੀ। ਦੇਖੋ ਤੁਸੀਂ ਕਿਰਾਂ ਦੀ ਦੂਜਾ ਸੂਆ ਸੁੰਦੀ ਆ, 2.5 ਮਹੀਨਿਆਂ ਦੀ ਗੱਭਣ, 9 ਕਿਲੋ ਦੁੱਧ ਤਾਂ ਬਾਈ ਦੇ ਕੋਲੋਂ ਗਈ ਸੀਗੀ। ਅੱਜ ਵੀ ਝੋਟੀ 11 12 13 12 11 ਇੱਥੇ ਦੁੱਧ ਟੋਰਨਾ ਦੇ ਜੂਗੀ।
ਆਪਾਂ ਇਹ ਵੀਰੇ ਵੇਚੀ ਸੀਗੀ, ਇਹਦੀ ਵੀਡੀਓ ਵੀ ਮੇਰੇ ਕੋਲ ਹੋਊਗੀ। ਆਪਾਂ ਇਹ ਨਾ ਸ਼ਾਰਟ ਪਵਾਇਆ ਸੀਗਾ ਸੈਤ ਕਾਲੇ ਬਾਈ ਤੋਂ, ਉਹ ਤੇ ਵੇਚੀ ਵੀ ਆ ਮੇਰੀ ਇਹ।
ਠੀਕ ਆ, ਇਹ ਹੈ। ਠੀਕ ਆ ਬਾਈ, ਠੀਕ ਆ।
ਹਾਂ, ਉਹ ਸ਼ਾਰਟ ਵੀ ਲੈ ਕੇ ਦੇ ਦੇਂਗੇ
ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਮਾਲ ਦੀ ਜਿਹੜੀ ਝੋਟੀ ਦੀ ਤਿਆਰੀ ਤੂਰੀ, ਲੇਵੇ ਲੂਵੇ ਲੋ ਬੰਦੇ ਵੀਰੇ, ਬਹੁਤ ਸੋਹਣਾ ਜਿਹੜਾ ਵਜਨ ਵਜੂਦ ਝੋਟੀ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਮਿੱਤਰੋ। ਹਜੇ ਦਿਨ ਲੈ ਜਾਣੇ ਇਹਨੇ 5-7 ਤੇ ਦੁੱਧ 12 11 12 13 11 12 ਇੱਥੇ ਜੇ ਟੌਰਾਂ ਨਾਲ ਦੇ ਦੂ।
ਬਾਈ। ਗਰਮੀ ਆ, 12 ਕਿਲੋ ਦੁੱਧ ਸਰਵੇ ਬਹੁਤ ਹੁੰਦਾ ਮੈਂ ਇਹਨੂੰ।
ਹੂੰ
ਲੋਕ 15 ਦੁੱਧ ਤਾਂ ਮੂੰਹ ਜਾਂ ਮੈਥੋਂ 15 ਖਾਲਾ ਕਹਿਣ ਨੂੰ ਦੁੱਧ ਜਿੰਨਾ ਮਰਜ਼ੀ ਖਾਲਾ।
ਹੂੰ ਹੂੰ 95,000 ਰੁਪਇਆ ਫਿਕਸ ਤੇ ਹੁੰਦਾ, 1,05,000 ਰੁਪਇਆ ਜੋੜਾ ਲੈ ਲਵੇ ਕੋਈ ਬਾਈ।
11-12 ਕਿਲੋ ਇਹੀ ਗਰਮੀ ਜੋੜਾ ਲੈ ਲਵੇ ਵੀਰੇ, ਮਾਨ ਤਾਂ ਖੁੱਲਾ ਕਰ ਦਿਆਂਗੇ।
ਓਕੇ ਠੀਕ ਹੈ। ਲੈ ਮਿੱਤਰੋ, ਜੇ ਗੱਭਣਾਂ ਝੋਟੀਆਂ ਦਾ ਜੋੜਾ ਲੈਣਾ ਤਾਂ ਮਾਨਤਾਨ ਖੁੱਲਾ ਹੋ ਜਾਊਗਾ। ਤੇ ਫਿਰ ਇਹ ਤਾਂ ਦੋਵੇਂ ਕਾਲੀਆਂ ਤੇ ਆਹ ਸੀਗਾ ਬੋਰੀ ਪੂਰੀ ਮੱਝ ਦਾ ਤੋਹਫਾ। ਤੋਹਫਾ ਇਹਨੂੰ ਇਹ ਕਹਿ ਸਕਦੇ ਆ ਵੀ ਮੰਨ ਲਾ 100 ਪਿੰਡ ਫਿਰ ਕੇ ਵੀ ਨਹੀਂ ਮੱਥੇ ਲੱਗਣੀ ਮਿੱਤਰੋ ਇਹੋ ਜੀ ਮੈਂ।
ਦੇ ਵੀਰੇ ਚੀਜ਼ ਦੇ, ਇਧਰੋਂ ਸਾਈਡ ਤੋਂ ਫੜ ਕੇ ਦਿਖਾਈ ਮਾੜਾ ਜਿਹਾ ਲੇਵਾ।
ਲੇਵੇ ਦਾ ਤੁਸੀਂ ਵੇਖੋ ਇਹਦਾ ਲਵਾ।
ਪੈਸੇ ਦਿਲ ਖੋਲ ਕੇ ਲਾਏ ਆ ਤੇ ਬਈ ਆਪਾਂ
ਵਾਕਈ ਬਹੁਤ ਚੰਗਾ ਯਾਰ, ਤੋਰ ਤਾਰ ਦੀ ਲੇਵੇ ਲੂਵੇ ਦੀ ਮੈਂ ਬੜੀ ਪੱਧਰੀ ਖਰੀ ਆ। ਤੇ ਬਾਈ ਹੈਪੀ, ਨੰਬਰ ਵੀਰੇ ਆਪਣਾ ਹੈਗਾ 98 783 046 79।
783 06। ਇੱਕ ਹੋਰ ਬੇਨਤੀ ਹੈ ਵੀਰੇ, ਉਹੀ ਫੋਨ ਲਾਵੇ, ਵੀਡੀਓ ਆਪਦੀ ਇੱਥੇ ਦੇਖ ਲਵੇ। ਵੀਡੀਓ ਕਿਸੇ ਨੂੰ ਪਹਿਲਾਂ ਕਹਿੰਦਾ ਅੱਡ ਪਾ ਦੇ, ਮੈਥੋਂ ਵੀਰੇ ਟਾਈਮ ਹੈ ਨਹੀਂ, ਮੈਥੋਂ ਵੀਡੀਓ ਨਹੀਂ ਪਾਈ ਜਾਣੀ।
ਠੀਕ ਹੈ ਬਾਈ, ਠੀਕ ਹੈ ਬਾਈ।
ਵੀਡੀਓ ਆਹੀ ਦੇਖ ਲਵੇ ਆਪਦੀ, ਜੇ ਕਿਸੇ ਨੂੰ ਜਚੇ ਤਾਂ ਫੋਨ ਲਾ ਲਵੇ, ਨਹੀਂ ਤਾਂ ਵੀਰੇ ਕੋਈ ਚੱਕਰ ਨਹੀਂ ਆਪਾਂ ਨੂੰ ਹਨਾ।
ਹਾਂ ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹ ਤਿੰਨ ਜਾਨਵਰ ਬਾਈ ਦੇ ਤਿੰਨਾਂ ਜਾਨਵਰਾਂ ਨੂੰ ਦਿਖਾਤਾ ਵਾ।
ਆ ਦਿਖਾ ਦੀ ਵੀਰੇ, ਇਹਦੇ ਲਈ ਵੀਰੇ।
ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾਇਆ ਹੋਇਆ ਵਾ। ਪਿੰਡ ਰਣੀਆਂ ਵਾ, ਜ਼ਿਲ੍ਹਾ ਮੋਗਾ ਵਾ, ਗਿੱਲ ਡੈਰੀ ਫਾਰਮ ਆ ਤੇ ਤਿੰਨ ਜਾਨਵਰ ਦਿਖਾਤੇ ਆ। ਤਿੰਨਾਂ ਜਾਨਵਰਾਂ ਨੂੰ ਖਰੀਦਣ ਲਈ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।